ਦੇ ਆਗਮ ਗੁਰਪੁਰਬ ਤੇ ਸੰਗਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਜੈ ਗੁਰਦੇਵ, ਧੰਨ ਗੁਰਦੇਵ, ਰਵਿਦਾਸ ਮਹਾਰਾਜ ਦੀ ਜੈ। ਅ, ਮੈਂ ਅਮਰਜੀਤ ਸਿੰਘ ਕਾਲੀ, ਵਾਰਡ ਨੰਬਰ ਛੇ ਤੋਂ ਸਮੁੱਚੀ ਭਾਰਤੀ ਜਨਤਾ ਪਾਰਟੀ ਵੱਲੋਂ ਤੇ ਰਜਨੀਸ਼ ਧੀਮਾਨ ਜੀ ਜ਼ਿਲ੍ਹਾ ਪ੍ਰਧਾਨ ਜੀ ਵੱਲੋਂ ਬਹੁਤ ਬਹੁਤ ਮੁਬਾਰਕਾਂ, ਜਿਹੜਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਛੇ ਸੌ ਸੰਤਾਲੀਵੇਂ ਆਗਮਨ ਪੁਰਬ ਦੇ ਉੱਤੇ ਜੋ ਕਿ ਬੜੀ ਖੁਸ਼ੀ ਨਾਲ ਮਨਾਇਆ ਜਾ ਰਿਹਾ। ਸਾਰੇ ਆਪਣੇ ਇਲਾਕਾ ਨਿਵਾਸੀ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਵੱਧ ਤੋਂ ਵੱਧ ਇਹ ਅਪੀਲ ਕਰਦਾ ਕਿ ਜੋ ਆਪਣੀ ਸ਼ੋਭਾ ਯਾਤਰਾ ਤੇਈ ਤਰੀਕ ਨੂੰ ਨਿਕਲ ਰਹੀ ਹੈ ਬਸਤੀ ਜੋਧੇਵਾਲ ਤੋਂ, ਵਿਸ਼ਾਲ ਯਾਤਰਾ, ਜੋ ਕਿ ਹਰੇਕ ਵਾਰ ਸਾਡੇ ਰਵਿਦਾਸ ਮੰਦਰ ਕਮੇਟੀ, ਜੋ ਕਿ ਸਾਰੇ ਸਾਡੀ ਸਮੁੱਚੀ ਲੀਡਰਸ਼ਿਪ ਇਹਦੇ ਵਿੱਚ ਸ਼ਾਮਲ ਹੁੰਦੀ ਆ, ਉਹ 'ਚ ਵੱਧ ਚੜ੍ਹ ਵੱਧ ਚੜ੍ਹ ਕੇ ਹਿੱਸਾ ਲਓ ਔਰ ਮਹਾਰਾਜ ਰਵਿਦਾਸ ਮਹਾਰਾਜ ਦੇ ਗੁਣਗਾਨ ਕਰੋ ਔਰ ਸਾਰੀ ਸਮੁੱਚੀ ਜੋ ਕਿ ਦੁਨੀਆ ਉਹਨਾਂ ਨੂੰ ਪਤਾ ਲੱਗ ਸਕਦੇ ਜੋ ਸਾਡੇ ਰਵਿਦਾਸ ਮਹਾਰਾਜ ਦੇ ਸਾਡੇ ਪ੍ਰਵਚਨ ਸੀ, ਉਹਨਾਂ ਨੂੰ ਦੁਨੀਆ ਵਿੱਚ ਫੈਲਾਇਆ ਜਾਵੇ ਔਰ ਉਹਨਾਂ ਦੇ ਵਿੱਚ ਸਾਡੀ ਜੈ ਜੈਕਾਰ ਹੋਵੇ ਅਤੇ ਰਵਿਦਾਸ ਮਹਾਰਾਜ ਦੇ ਬਾਰੇ ਗੁਣਗਾਨ ਕੀਤੇ ਜਾਣ।
ਸ਼ੋਭਾ ਯਾਤਰਾ ਲੱਗਣੀਆਂ, ਅਲੱਗ-ਅਲੱਗ ਜਗ੍ਹਾ ਤੇ ਸਟੇਜਾਂ ਲੱਗੀਆਂ ਹੁੰਦੀਆਂ, ਸਨਮਾਨਿਤ ਕਰਦੇ, ਫੁੱਲਾਂ ਦੀ ਵਰਖਾ ਹੁੰਦੀ ਆ, ਉਹਨਾਂ ਵਾਸਤੇ ਕੀ ਕਹਿਣਾ?
ਉਹਨਾਂ ਨੂੰ ਦੇਖੋ, ਅਸੀਂ ਵੀ ਇਹ ਬੜਾ ਉਪਰਾਲਾ ਕਰੀਦਾ, ਜਦੋਂ ਰਵਿਦਾਸ ਮਹਾਰਾਜ ਦੇ ਆਗਮਨ ਪੁਰਬ ਦੇ ਉੱਤੇ ਸਾਨੂੰ ਬੜਾ ਚਾਅ ਹੁੰਦਾ, ਅਸੀਂ ਲਗਾਤਾਰ ਪ੍ਰਭਾਤ ਫੇਰੀਆਂ 'ਚ ਵੀ ਵੱਧ ਤੋਂ ਵੱਧ ਯੋਗਦਾਨ ਪਾਉਂਦੇ ਹਾਂ ਤਾਂ ਕਿ ਅਸੀਂ ਆਪਣੇ ਮਹਾਰਾਜ ਦੇ ਆਪਣੇ ਜੋ ਸਾਡੀ ਇੱਕ ਰਵਿਦਾਸ ਭਾਈਚਾਰਾ ਲਾ ਲਓ ਜਾਂ ਆਪਣੇ ਇੱਕ ਐਸ ਸੀ ਸ਼ਡਿਊਲ ਕਾਸਟ ਭਾਈਚਾਰਾ ਵੀ, ਇਹਨੂੰ ਅਸੀਂ ਵੱਧ ਤੋਂ ਵੱਧ ਪ੍ਰਮੋਟ ਕਰ ਸਕੀਏ ਕਿ ਤਾਂ ਕਿ ਸਾਡਾ ਲੀਡਰਸ਼ਿਪ ਵਿੱਚ ਵੀ ਬਹੁਤ ਵੱਡਾ ਯੋਗਦਾਨ ਆ। ਅਸੀਂ ਸਾਰੀ ਦੁਨੀਆ ਨੂੰ ਇਹ ਦੱਸ ਸਕੀਏ ਕਿ ਇੱਕ ਸਮਾਜ ਜਿਹੜਾ ਇਹ ਕੋਈ ਪੁਰਾਣੀਆਂ ਰੀਤੀ ਰਿਵਾਜ਼ਾਂ ਵਾਲਾ ਰਹਿ- ਨਹੀਂ ਰਿਹਾ, ਇਹ ਇੱਕ ਬੜਾ ਐਜੂਕੇਟਡ ਸਮਾਜ ਹੋ ਗਿਆ ਜਿਹਨੂੰ ਕਿ ਦੁਨੀਆ ਨਾਲ ਲੈ ਕੇ ਤੁਰਦੀ ਅੱਜ ਕੱਲ੍ਹ ਜੀ। ਅਤੇ ਵੱਧ ਤੋਂ ਵੱਧ ਸੰਗਤ ਨੂੰ ਇਹ ਬੇਨਤੀ ਕਰੂੰਗਾ ਕਿ ਸ਼ੋਭਾ ਯਾਤਰਾ ਨੂੰ ਲੰਗਰ ਲਾ ਕੇ, ਮਹਾਰਾਜ ਦੇ ਫੁੱਲ ਵਰਸ਼ਾ ਕਰਕੇ, ਉਹਨਾਂ ਦੇ ਗੁਣਗਾਨ ਕਰਕੇ ਵੱਧ ਤੋਂ ਵੱਧ ਮਹਾਰਾਜ ਨੂੰ ਅ, ਆਪਣੇ ਭੇਟ ਕਰੋ, ਸ਼ਰਧਾਂਜਲੀ ਭੇਟ ਕਰੋ।